ਬਈ ਆਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਆਹ ਪਤਾ ਨਹੀਂ ਸਕੂਲ 'ਚ ਕੁੜੀਆਂ ਨੂੰ ਕੀ ਹੋ ਗਿਆ, ਕਮਲੀਆਂ ਹੋਈਆਂ ਬਾਜ਼ੀਆਂ ਹੀ ਪਾਈ ਜਾਂਦੀਆਂ ਨੇ। ਕਹਿ ਰਹੇ ਨੇ ਇਹਨਾਂ 'ਚ ਕੋਈ ਆਤਮਾ ਆ ਗਈ, ਇਸ ਸਕੂਲ 'ਚ ਸ਼ੈਤਾਨ ਰਹਿੰਦਾ ਏ। ਹੁਣ ਕੀ ਹੈ, ਤੁਸੀਂ ਕਮੈਂਟ ਕਰਕੇ ਬਾਅਦ 'ਚ ਦੱਸਿਓ। ਪਹਿਲਾਂ ਆਓ ਵੀਡੀਓ ਇਕੱਠੇ ਬੈਠ ਕੇ ਦੇਖਦੇ ਹਾਂ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ 'ਚ ਕਿਵੇਂ ਕੁੜੀਆਂ ਬਾਜ਼ੀਆਂ ਪਾ ਪਾ ਡਿੱਗਦੀਆਂ ਪਈਆਂ ਨੇ, ਚੀਕਾਂ ਮਾਰਦੀਆਂ ਪਈਆਂ ਨੇ। ਕੋਈ ਕਹਿ ਰਿਹਾ ਇਹ ਵੀਡੀਓ ਨੇਪਾਲ ਦੀ ਆ, ਕੋਈ ਕਿਤਿਓਂ ਦੀ ਕਹਿ ਰਿਹਾ ਏ, ਕੋਈ ਕਹਿ ਰਿਹਾ ਏ ਕਿ ਸਕੂਲ 'ਚ ਭੂਤ ਰਹਿੰਦੇ ਆ, ਕੁੜੀਆਂ ਨੂੰ ਭੂਤ ਚਿੰਬੜ ਗਏ। ਬਾਕੀ ਪਤਾ ਨਹੀਂ ਹੁਣ ਕੀ ਗੱਲ ਆ। ਤੁਹਾਨੂੰ ਕੀ ਲੱਗਦਾ ਏ? ਤੁਸੀਂ ਆਪਣੇ ਕਮੈਂਟਾਂ 'ਚ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ ਹੋਰਾਂ ਲੋਕਾਂ ਤੱਕ ਜ਼ਰੂਰ ਕਰਿਓ, ਤਾਂ ਜੋ ਉਹ ਵੀ ਆਪਣੇ ਵਿਚਾਰ ਰੱਖ ਸਕਣ ਕਮੈਂਟਾਂ 'ਚ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।